ਲਓ ਜੀ ਬਾਈ, ਅੱਠ ਅੱਠ ਦੀਆਂ ਤਵੀਆਂ ਪਰ ਛੱਡਿਆ ਅੱਜ ਆਪਣੇ ਵਾਲਾ ਝੋਟਾ। ਦਸ ਕੁਆਂਟਲ ਦੀਆਂ ਤਵੀਆਂ ਏ। ਪ੍ਰਧਾਨ ਬਾਈ ਦੀ ਨਿਗਾਹ ਵਿੱਚ ਅੱਜ ਬਾਈ ਟਰੈਕਟਰ ਚੈੱਕ ਹੋ ਗਿਆ ਤਵੀਆਂ ਪਰ ਵੀ।
ਹੂੰ, ਨਾ ਠੀਕ ਆ ਮਨੇ।
ਤਵੀਆਂ ਕੇ ਲਾਏ ਆ ਬਾਈ, ਖੇਤ ਬਣ ਜਾਂਦਾ ਏ, ਫਾਲਿਆਂ ਕਾ ਡਲੇ ਜੇ ਆ ਜਾਂਦੇ ਆ।
ਹੂੰ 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 ਹਲੇ
ਇੱਕ ਵਾਰ ਖੇਤ ਸਾਲ ਚ ਨੂੰ ਤਵੀਆਂ ਕੇ ਵਾਹ ਹੋਣਾ ਚਾਹੀਦਾ ਬਾਈ।
ਹਾਂ, ਹਲੇ ਤਾਂ ਇੱਕ ਵਾਰੀ ਤੇਰਾ ਹੋਰ ਬਾਹ ਹੋਊਗਾ ਮੈਨੂੰ ਲੱਗਦੀ ਤਵੀਆਂ ਕਰ ਰੇ ਪਾ ਕੇ।
ਹਾਂ ਹਾਂ, ਰੇਹ ਪਾ ਕੇ ਵਾਹ ਹੋ ਜੂਗਾ, ਉਦਾਂ ਤਵੀਆਂ ਕੇ ਬਾਈ ਵਾਹਣਾ ਚਾਹੀਦਾ, ਬਰੀਕ ਹੋ ਜਾਂਦਾ ਬਾਈ।
ਹੂੰ, ਹਾਂ ਹਾਂ, ਬਰੀਕ ਹੋ ਜਾਂਦਾ ਮਨੇ। ਚਲੋ
ਬਾਕੀ ਭਾਈ ਹੁਣ ਚੱਲੀ ਜਾਂਦੇ ਕੰਮ ਜ਼ਿਮੀਂਦਾਰਾਂ ਦੇ, ਤੁਹਾਨੂੰ ਪਤਾ ਹੀ ਆ, ਕੋਈ ਕਣਕ ਕੱਢਦਾ, ਕੋਈ ਖੇਤ ਵਾਹ ਰਿਹਾ, ਸਭ ਲੱਗੇ ਪਏ ਆ ਕਿ ਨਹੀਂ ਬਾਈ?
ਹੋਰ ਕਿਆ ਆਪਣੇ ਕੰਮ ਕੰਮ ਵੀ। ਹੋਰ ਕਿਆ। ਹਾਂ, ਜਾਣੀ ਮਸ਼ੀਨੀ ਕੰਮ ਹੋ ਗਿਆ।
ਬਾਕੀ ਸਾਡਾ ਬੰਦਾ ਬੰਦੇ ਵਾਲਾ ਕੰਮ ਘਟ ਗਿਆ।
ਹਾਂ, ਪੰਦਰਾਂ ਤਰੀਕ ਨੂੰ ਮਸ਼ੀਨ ਚੱਲੀ ਕਾਲੇ ਦੀ ਕਿ ਤੇਰਾਂ ਨੂੰ?
ਹਾਂਜੀ, ਵਾਹ ਇੰਨੇ ਕੁ ਨੂੰ ਚੱਲੀ ਹੈ ਬਸ, ਪੰਦਰਾਂ ਕੁ ਦਿਨ ਦਾ ਸੀਜ਼ਨ ਹੈ।
ਦਸ ਪੰਜ ਦਿਨ ਹੋ ਚੱਲੂ, ਛੇ ਦਿਨ ਬਸ, ਪੰਦਰਾਂ ਵੀਹ ਦਿਨ ਦਾ ਸੀਜ਼ਨ।
ਹੂੰ
ਹੁਣ ਕਿਸੇ ਦੇ ਕੁੱਪ ਨਹੀਂ ਰਿਹਾ, ਸਿੱਧੀ ਟਰਾਲੀ ਚੱਲ ਅਗਲੇ ਦੇ ਅੰਦਰ, ਠੀਕ ਨਹੀਂ ਗੱਲ, ਸ਼ੈੱਡਾਂ 'ਚ।
ਨਾ ਸਹੀ ਛੱਡ ਮਾ, ਸਹੀ ਗੱਲ ਹੈ। ਬਾਕੀ ਭਾਈ ਲੰਬੇ ਘੇਰੇ ਚੱਲ ਪਏ ਹੁਣ
ਹੂੰ,
ਬਾਈ। ਟਰੈਕਟਰ ਤਾਂ ਮੈਂ ਕਹਿੰਦਾ ਕਿੰਨੇ ਕੁ ਚੱਕਰਾਂ ਪਾ ਹੋਣਾ ਹੈ, ਨਾਰਮਲੀ ਚੱਲਦਾ।
ਨਾਰਮਲ ਹੈ ਬਿਲਕੁਲ।
ਦੇਖ ਲਓ ਤੁਸੀਂ ਬਾਈ,
ਹੂੰ,
ਇੱਕਣਾ ਚਾਹੀਦਾ ਬਾਈ, ਸਾਰੇ ਪਾਸੇ ਨੂੰ ਸਹੀ ਹੈ ਜੇ ਇੱਕਣਾ ਚੱਲੇ।
ਹੋਰ ਕਿਆ।
ਐਵਰੇਜ ਨੂੰ ਵੀ ਊਂ ਵੀ ਟਰੈਕਟਰ ਦਾ ਜ਼ੋਰ ਨਹੀਂ ਲੱਗਦਾ, ਸਹੀ ਹੈ।
ਨਾ ਆਰਾਮ ਨਾਲ ਚਲਾਉਣੀ ਚਾਹੀਦੀ ਮਸ਼ੀਨਰੀ ਸਾਹਮਣੇ ਕੋਈ ਵੀ ਹੈ।
ਹਾਂ, ਜਿੱਥੇ ਬਾਈ ਦਿਖਦਾ ਵੀ ਲੋਡ ਲੈਂਦਾ, ਕਿੱਲੀ ਘਟਾ ਲਓ, ਆਪਣਾ ਹੀ ਫਾਇਦਾ ਹੈ ਕਿ ਨਹੀਂ?
ਹਾਂ ਹਾਂ, ਹੋਰ ਕਿਆ। ਹਾਂ,
ਕਿੱਲੀ ਵੱਧ ਚਲਾਉਂਗੇ ਬਾਈ ਫਿਰ ਉਹਦਾ ਫਿਰ ਸਵਾਦ ਚੱਲਣਾ ਵੀ ਨਹੀਂ, ਸਵਾਰ ਕੇ ਪੱਟਣਾ ਵੀ ਨਹੀਂ, ਲੋਡ ਜਿਹਾ ਲਈ ਜਾਣਾ।
ਹੋਰ ਕਿਆ। ਹੁਣ ਮੈਂ ਆਰਾਮ ਨਾਲ ਗਏ, ਤੂੰ ਆਰਾਮ ਨਾਲ ਗਏ ਤੇ ਇੱਕ ਵਾਰੀ ਖੇਤ 'ਚ ਮੇਰੇ, ਮੈਂ ਬਹੁਤ ਆਰਾਮ ਨਾਲ ਚਲਾਇਆ ਬਾਈ, ਰਹੇ ਰੱਬ ਦਾ ਨਾਮ।
ਹਾਂ ਹਾਂ, ਨਾ ਨਾ ਹਾਂ, ਉਹ ਫਰਕ ਹੈ।
ਮੈਂ ਦੂਏ 'ਚ ਚਲਾਇਆ।
ਹੂੰ ਬਾਕੀ ਦੇਖ ਲਓ ਭਾਈ ਚੱਲਦਾ Herrow ਫਿਰ। ਉਹ ਸਾਈਡ ਕੈੜੀ ਹੈ ਬਾਈ, ਕਿਉਂਕਿ ਸਾਈਡਾਂ ਬਾਕੀ ਵਿੱਚ ਠੀਕ ਹੈ ਖੇਤ, ਕਿਉਂਕਿ ਮੀਂਹ ਬਾਈ ਐਤਕੀ ਪਏ ਨਹੀਂ ਹੈਗੇ, ਸੁੱਕੇ ਹੀ ਖੇਤ ਹੈ ਕਿ ਨਹੀਂ ਬਾਈ?
ਓਕੇ। ਹੂੰ,
ਚੱਲ ਚੱਲੀਏ ਬਾਈ। ਆ ਦੇਖ ਲਓ ਬਾਕੀ ਤੁਸੀਂ, ਖੇਤ ਬਣ ਗਏ ਐਨ,
ਆਪਣੇ ਮੌਸਮ ਬਹੁਤ ਵਧੀਆ, ਸਵੇਰੇ ਵੀ ਠੰਡ ਲੱਗਦੀ ਮੋਟਰਸਾਈਕਲ ਤੇ ਮੈਂ ਖੇਤ ਨੂੰ ਜਾਂਦਾ, ਛੇ ਵਜੇ ਜਾਂਦਾ।
ਮੌਸਮ ਵਧੀਆ ਆਪਣੇ। ਹੂੰ ਬੱਟਾਂ ਬੁੱਟਾਂ ਜੀਆਂ ਬਾਈ ਐਨ ਬਾਤੀਆਂ ਵਿੱਚੇ ਦੇਖ ਲੈ ਕਿ ਨਹੀਂ?
ਹੂੰ ਹੂੰ, ਹੋਰ ਕਿਆ।
ਇਹ ਵੀ ਜ਼ਰੂਰੀ ਆ ਬਾਈ, ਬੱਟਾਂ ਬੁੱਟਾਂ ਜੀਆਂ ਐਨ ਕਾਬੂ ਕਰਤੀਆਂ। ਜੇ ਬਾਈ ਇਹਨੂੰ ਜੱਗੇ ਬਹੁਤ ਦੇ ਹੱਥ ਲੱਗ ਗਏ ਫੇਰ ਦੁੱਗੜੀਆਂ ਪਾਊਗਾ।
ਨਹੀਂ ਨਹੀਂ, ਆਪਣੇ ਹੁਣ ਆਹੀ ਠੀਕ ਆ ਥੋੜਾ ਇਦਾਂ ਹੀ ਕੰਨ ਕਰਾਉਣਾ।
ਹਾਂ ਹਾਂ ਠੀਕ ਹੈ।
ਹੋਰ ਕਿਆ। ਉਹਦਾ ਜੱਗੇ ਨੂੰ ਆ ਵੀ ਜੱਗੇ ਕੋਲ ਕੰਮ ਬਹੁਤ ਆ।
ਹਾਂ ਜੱਗਾ ਬਾਈ ਆਏ ਆ, ਜਿਹੜਾ ਸਾਡਾ ਦੂਆ ਜੱਗਾ ਏ, ਉਹ ਕਿਰਾਇਆ ਕਰੂਇਆ ਕਰਦਾ, ਬਹੁਤ ਕੰਮ ਲੈਂਦਾ ਟਰੈਕਟਰ ਬੱਤੀ ਪੈੜ ਦਾ ਹੈ।
ਹਾਂ ਹੂੰ, ਹਾਂ, ਕੰਮ ਲੈਂਦਾ ਉਹ। ਹਾਂ ਹੂੰ,
ਬਾਕੀ ਪ੍ਰਧਾਨ ਹੁਣ ਤੈਂ ਕਰ ਖੇਤ ਪਾਉਣੇ ਆ।
ਮੈਂ ਕਣਕ ਵਢਾ ਦੇਵਾਂ ਕਾਲੇ ਤੇ ਕੱਲ ਨੂੰ।
ਹੂੰ ਬਹੁਤੇ ਵਾਰ ਮੈਂ ਆਹੀ ਕੰਮ ਪਰ ਹੈ,
ਹੂੰ ਬਸ ਆਹੀ ਕੰਮ ਪਰ ਆ।
ਛੱਡਣੇ ਨਹੀਂ ਹੈਗੇ। ਤਵੀਆਂ ਕੇ ਪਾਉਣੇ ਪਹਿਲਾਂ।
ਤਵੀਆਂ ਕਰ।
ਹੂੰ ਹਾਲਾ ਕੇ
ਹਾਂ ਹਾਂ, ਚਾਰ ਕੇ ਕਿੱਲੇ ਮੋੜੇ ਵਾਲੇ, ਬਾਕੀ ਗੱਲਾਂ ਕਰਤਾ ਇੱਥੇ ਜ਼ਿਆਦਾ।
ਹੂੰ ਗੰਨਾ ਕਰ, ਗੰਨੇ ਦੀ ਮੌਜ ਆ ਭਾਈ, ਕਿਉਂਕਿ ਗੰਨਾ ਆਏ ਆ ਵੀ ਸਾਲ ਦੇਖਣ ਦੀ ਲੋੜ ਨਹੀਂ ਹੈਗੀ।
ਹਾਂ ਸਾਲ ਵੀ ਅਮਨੇ ਹੁਣ ਕਿਹੜੇ ਮੀਂਹ ਸਿੱਧਾ ਪੱਧਰਾ ਪੈਂਦਾ ਯਾਰ, ਡਰ ਲੱਗਦਾ ਬਾਈ।
ਵੱਡਾ ਲੱਗਦਾ ਗੱਲ ਤਾਂ ਤੇਰੀ ਠੀਕ ਆ,
ਹਾਂ ਆ ਚੱਕਰ ਆ।
ਡਰਦੇ ਮਾਰੇ ਆ।
ਹੋਰ ਕਿਆ, ਐਹਣੇ ਦੋ ਦੋ ਕੁਆਂਟਲ ਕਣਕ ਝਾੜਤੀ ਤੁਹਾਨੂੰ ਦਿਖਾਈ ਉਹ ਆ।
ਹੂੰ ਬਾਈ ਜਿੱਥੇ ਜ਼ਿਆਦਾ ਪੈ ਗਈ ਉੱਥੇ ਤਾਂ ਆਪਾਂ ਤਸੱਲੀ ਕਰਾਤੀ ਉਹਨੇ।
ਹੋਰ ਕਿਆ,
ਲਓ ਜੀ ਬਾਈ, ਕਣਕ ਕੱਟਦਿਆਂ ਨੂੰ ਹੋ ਗਿਆ ਹਨੇਰਾ। ਬਾਈ ਕਿਆ ਕਹਿੰਦਾ ਨਾ ਦੱਸ ਹੁਣ।
ਮੈਂ ਦੱਸਾਂ
ਨਹੀਂ ਨਹੀਂ, ਇੱਕ ਮਿੰਟ ਬਾਈ ਦਾ ਪੂਰੀ ਸੁਣ ਲੈ।
ਇਹ ਤੂੰ ਨਹੀਂ ਦੱਸ ਸਕਦੇ।
ਕਿਆ ਕਹਿੰਦਾ ਨਾ
ਮੈਂ ਕਿਹਾ ਪੂਰੀ ਕੋਲ ਆਏ ਆ ਹੁਣ।
ਵੀ ਪੂਰੀ ਦੱਸਦਾ ਤਾਂ ਹੈ ਨਹੀਂ ਹੈ।
ਹਾਂ, ਮੈਂ ਕਿਹਾ ਚੱਲ ਜਾਏ ਆਈਏ।
ਪ੍ਰਧਾਨ ਕਹਿੰਦਾ ਸਾਨੂੰ ਸ਼ਰਮ ਜੀ ਆ ਗਈ ਵੀ ਆਪੇ ਜਾਈ
ਤੁਸੀਂ ਕਿਹਾ ਖੂਹ ਵਿੱਚ ਗਿਰਿਆ ਵਾ ਕੱਢ ਲਈ ਹੈ।
ਕੱਢ ਲਿਆਈਏ। ਪ੍ਰਧਾਨ ਕਹਿੰਦਾ ਹਨੇਰਾ ਹੋ ਗਿਆ ਵੀ ਪੂਰੀ ਨੇ ਤਾਂ ਕਹਿਣਾ ਨਹੀਂ ਆਪਣੇ ਮੂੰਹ ਤੇ।
ਮੈਂ ਫੋਨ ਕਰਦਾ ਤਾ ਮੌਕੇ 'ਤੇ ਕਰਦਾ ਤਾ, ਕਣਕ ਨਿਕਲੇ ਤੇ ਕਰਦਾ ਵੀ ਆ ਜਾਓ ਹੁਣ ਦੋ ਕੁ ਭਰੀਆਂ ਰਹਿ ਗਈਆਂ।
ਅੱਛਾ ਮੌਕੇ 'ਤੇ ਕਰਨਾ ਨਾ। ਨਹੀਂ ਅਸੀਂ ਰੋਪੜ ਕੰਮ ਕੱਢੇ ਆਪਣਾ।
ਚੱਲ ਬਣ ਗਿਆ ਕੰਮ ਲੋਟੀ ਦਾ, ਕੰਮ ਹੋ ਗਿਆ ਪੂਰੀ ਆਪਣਾ ਵਧੀਆ।
ਹਾਂ
ਕੰਮ ਵਧੀਆ ਹੋ ਗਿਆ ਆਪਣਾ ਬਾਈ।
ਪੂਰੀ ਲੋਨ ਲੂਣ ਤਾਂ ਲੰਦਰ ਰਾਤ ਨੂੰ ਠੀਕ ਚੱਲੀ ਜਾਂਦਾ।
ਆ ਕਣਕ ਥੋੜੀ ਜਿਹੀ ਮੀਂਹ ਪੈਣੇ ਕਰਕੇ ਨਰਮ ਦੀ ਇਹਦੇ ਪਰ ਲੱਗਾ।
ਪੂਰੀ ਨੇ ਆਉਂਦੀ ਸਾਰੇ ਬੈਟਰੀ ਮਾਰੀ। ਪ੍ਰਧਾਨ ਹਥਿਆਰ ਘਰ ਤੇ ਲਿਆਇਆ ਬੰਦਾ।
ਮੈਂ ਪਹਿਲਾਂ ਹੀ ਦੇਖ ਲਈ ਮੈਂ ਕਹਿੰਦਾ ਹਥਿਆਰ ਤਾਂ ਮੰਗਾਏ ਆ, ਆਇਆ
ਪੱਕਾ
ਹਾਂ ਮੰਗਾਏ ਆ
ਨਹੀਂ ਹੈਗਾ, ਮੰਗਾਏ ਆ।
ਕੌਣ ਫੜਾ ਕੇ ਗਿਆ?
ਹੈ ਉਹ ਮੇਰੇ ਸਾਲੇ ਆਏ ਜਿਹੜੇ ਕੰਬਾਈਨ ਵਾਲੇ।
ਉਹ ਪੂਰੀ। ਅਸੀਂ ਤੁਰਨ ਲੱਗੇ ਰੋਟੀ ਕਹਿੰਦਾ ਦੇਖ ਵੀ ਲਓ ਦੋ ਟਰੈਕਟਰ ਘਰ ਤਾਂ ਨਹੀਂ ਖੜੇ।
ਹਾਂ ਇਹ ਕਹਿੰਦੇ ਸੁੱਕੀ ਹੁੰਦੀ ਫੇਰ ਖੜ ਵੀ ਜਾਣੇ ਤੇ। ਹਾਂ ਇਹ ਗੱਲ
ਫੇ ਕੱਢ ਵੀ ਜਾਣੀ ਸੀ। ਇੱਕ ਭਾਈ ਬੰਨੀ ਲੇਟ ਆ ਭਈਆਂ ਨੇ, ਜੇ ਮੌਕੇ 'ਤੇ ਬੰਨੀ ਹੁੰਦੀ ਫੇ ਕੰਮ ਚੱਲ ਜਾਣਾ ਦਾ।
ਹੋਰ ਕਿਆ, ਪੰਜ ਵਜੇ ਤਾਂ ਬੰਨਣ ਲੱਗੇ ਆ।
ਹਾਂ
ਬੰਨਣ ਲੇਟ
ਆ ਲੌਡੀ ਕਣਕ ਠੀਕ ਹੈ।
ਕਣਕ ਤਾਂ ਠੀਕ ਆ, ਆ ਵੀ ਜਾਊਂਗੀ ਆ ਪਹਿਲੇ ਹੀ ਸਾਰੀ ਆ ਆ ਗਈ ਆ।
ਆ ਆ ਜਾਣੀ ਆਇਆ ਆਇਆ ਨਹੀਂ ਨਾ ਬਾਈ।
ਮੈਨੂੰ ਉਮੀਦ ਨਹੀਂ।
ਹਾਂ ਕਿੰਨਾ ਕੁ ਪਿਆ ਮਾਲ ਹਲੇ?
ਆ ਨਹੀਂ ਲੱਗਦਾ ਮੈਨੂੰ ਮਾਲ ਬਹੁਤ ਪਿਆ ਹਾਲੇ ਕਾ ਪਿਆ
ਅੱਧਾ ਕਿੱਲਾ ਪਿਆ ਹੈ। ਬਾਕੀ ਚੱਲ ਕੋਈ ਨਹੀਂ ਕਰੂਗੇ ਹੱਲ, ਥੈਲੇ ਲਿਆ ਦੂਗੇ ਫਿਰ ਜੇ ਨਹੀਂ ਹੱਲ।
ਹੋਰ ਕਿਆ,
ਸਾਡੇ ਕੋਲ ਮੋਟਰਸਾਈਕਲ ਅਸੀਂ ਆਈ ਕੰਮ ਪਰ ਕਦੇ ਇੱਧਰ ਨੂੰ ਲੰਘੇ ਕਦੇ ਉੱਧਰ ਨੂੰ। ਪੂਰੀ ਕੋਲ ਬਾਈ ਟਰੈਕਟਰ ਖੜਾ ਕੇ ਅਸੀਂ ਰੋਪੜ ਲੰਘੇ ਤੇ ਦੁਬਾਰਾ ਫੇਰ ਆ ਗਏ।
ਹੋਰ ਕਿਆ,
ਰੋਟੀ ਰੋਟੀ ਖਾ ਕੇ ਆਏ ਪਰ।
ਰੋਟੀ ਖਾ ਗਏ।
ਲੈਟ ਬਹੁਤ ਆ, ਮੈਂ ਕਹਿੰਦਾ ਅਮਰੀਕਾ ਨੇ ਮੰਗਾਈ ਵੀ ਆ ਪੂਰੀ ਨੇ। ਹੈ ਪ੍ਰਧਾਨ ਲੈਟ ਬਹੁਤ ਆ ਜੀ, ਮੈਂ ਕਹਿੰਦਾ
ਹੈਂ
ਇਹਦਾ ਕਿਆ ਕਹਿਣਾ।
ਪੂਰੀ ਨੇ ਅਮਰੀਕਾ ਦੇ ਮੰਗਾਈ ਵੀ ਆ।
ਹਾਂ
ਅੱਠ ਸੌ ਛੱਬੀ ਬੀਜ ਕੱਢਿਆ ਉਧਰ ਝਰਨੇ ਜਦੋਂ ਮੂਹਰੇ ਨੂੰ ਨਹੀਂ ਪਰਲੀ ਸਾਈਡ ਤੋਂ ਦਾਣੇ ਗਿਰਦੇ ਤੇ ਇਹਦੇ ਦੇਖ ਲੈ ਜਾ ਕੇ ਝਰਨਾ ਉੱਕਣੀ ਪਿਆ ਸਾਫ।
ਹਾਂ ਤਕੜਾ ਏ।
ਹਾਂ
ਇਹ ਤੀਹ ਹਾਂ ਇਹਦੇ ਦਾਣਾ ਜ਼ਿਆਦਾ ਦਾ।
ਨਹੀਂ ਅੱਠ ਸੌ ਛੱਬੀ ਚ ਜਾਣ ਜ਼ਿਆਦਾ ਜੱਗੇ ਦਾ ਪਾਪਾ ਕਹਿੰਦਾ ਅੱਠ ਸੌ ਛੱਬੀ ਮਾੜਾ ਏ।
ਨਹੀਂ ਨਹੀਂ ਅੱਠ ਸੌ ਛੱਬੀ ਨੇ ਬਹੁਤ ਦਾਣਾ।
ਹਾਂ ਬਾਈ ਤੈਂ ਕਿਹੜਾ ਬੀਜੇ ਮੈਂ?
ਮੇਰੇ
ਇੱਕ ਤਾਂ ਅੱਠ ਸੌ ਅਠੱਤਰ ਦਾ ਕਿੰਨਾ ਦਾ
ਛੇ ਸੌ ਸਤਵੰਜਾ ਹੁਣ।
ਛੇ ਸੌ ਸਤਵੰਜਾ।
ਹੁਣ ਲੇਟ ਆ ਜਿਹੜਾ, ਜਿਹੜਾ ਲੇਟ ਆ ਜਿਹੜਾ ਪਹਿਲਾਂ ਦਾ।
ਹਾਂ ਛੇ ਸੌ ਸਤਵੰਜਾ। ਹਾਂ ਉਹ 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 ਅੱਠ ਸੌ ਛੱਬੀ ਦਾ।
ਹੁਣੇ ਦੇਖ ਲੈਣਾ ਪੂਰੀ ਤੇਰੇ ਝਾੜ ਕਿੰਨਾ।
ਠੀਕ ਹੈ।
ਇੱਕ ਨਾ ਉਹਦੇ ਕਰਦੇ ਤੇ ਅਸੀਂ ਵੰਡ ਚ ਕੱਢਦੇ ਤੇ।
ਪੂਰੀ ਲੇਬਰ ਦੱਸ ਕਿਵੇਂ ਹੈ?
ਲੇਬਰ ਠੀਕ ਆ ਯਾਰ।
ਹਾਂ, ਹਿਸਾਬ ਹੈਗਾ,
ਹਾਂ, ਪਰ ਥੋੜਾ ਜਿਹਾ ਵੱਢਣੇ ਨੂੰ ਤੰਗ ਕਰਦੇ ਆ, ਉਹ ਹਿਸਾਬ ਬਹੁਤ ਨੇ ਰੁੱਗਾ ਰਾਗਾਂ ਦਾ।
ਹਿਸਾਬ ਹੈਗਾ। ਅੱਛਾ,
ਹਾਂ ਨਹੀਂ ਬਈ, ਇਹ ਇਕੱਠਾ ਰੁੱਗ ਰਾ ਕੇ ਫਸਾ ਲੈਂਦੇ ਆ ਨਾ ਪੰਤਾਲੇ ਚ, ਤੇ ਗੇਅਰ ਮਾਰੀ ਜਾਂਦੇ ਆ।
ਹਾਂ,
ਇਹ ਨਹੀਂ, ਇਹ ਸਿਰਫ ਕੂਣੀਆਂ ਨਾਲ ਦੱਬਦਾ, ਬਰਾਬਰ ਜਾਂਦਾ ਰੁੱਗ।
ਤੰਗ ਹੀ ਆਏ
ਤੰਗ ਆ ਇਹ। ਟਰੈਕਟਰ ਨਹੀਂ ਬੰਦ ਹੋਣ ਦਿੰਦਾ। ਨਹੀਂ ਭਾਈ, ਇਹ ਸਾਲੇ ਬੰਦ ਹੋਏ ਟਰੈਕਟਰ ਫੇਰ ਉਹ ਕਰਦੇ ਆ।
ਟਰੈਕਟਰ ਰਾੜ ਬਣਾਉਂਦੇ ਆ
ਹਾਂ, ਇਹਨੇ ਟਰੈਕਟਰ ਪਹਿਲਾਂ ਹੀ ਦੇਖ ਲੈਣਾ ਹੁੰਦਾ ਵੀ ਉਹ ਕਰਨਾ, ਜਿਹੜੇ ਰੁੱਗ ਰੋਕ ਲੈਂਦਾ।
ਬਾਈ। ਤੈਂ ਵੀ ਕਢਾਈ ਕਰੇ ਖੜਾ ਮੈਂ।
ਹਾਂ, ਬਹੁਤ ਕਢਾਈ ਆ।
ਆਹ
ਇਹਨੇ ਪਹਿਲਾਂ ਬਹੁਤ ਕਢਾਈ, ਇਹ ਦੋ ਦੋ ਤਿੰਨ ਤਿੰਨ ਕੁੱਪ ਲਾਉਂਦਾ ਹੁੰਦਾ ਦਾ,
ਆਹ
ਹਾਂ,
ਨਾਲੇ ਲਾਉਂਦਾ ਵੀ ਪਿੰਡ ਦੇ ਵਿੱਚ ਤਾਂ। ਜਾਂ ਜਾਂ ਦੀਵਾਲੀ ਆਉਣੀ, ਇਹਦੇ
ਪਿੰਡ ਘਰ।
ਹਾਂ
ਕੁੱਪਾਂ ਦੇ ਕੋਲ ਖੜਾ ਹੋਣਾ।
ਹੋਰ ਕਿਆ।
ਬਾਈ ਲਾਇਆ
ਹਾਂ,
ਲਾਉਂਦਾ ਨਾ ਪਿੰਡ ਵਿੱਚ ਲਾਉਂਦਾ ਤੇ ਨਾਲੇ ਹੈ।
ਕਈ ਸਾਲ ਹੋ ਗਏ ਹੁਣੇ ਫਿਰ,
ਬਹੁਤ ਸਾਲ ਹੋ ਗਏ।
ਬਹੁਤ ਦਸ ਸਾਲ ਹੋ ਗਏ, ਪੰਦਰਾਂ ਵੀਹ ਸਾਲ
ਪਰਾਲੀ ਦੇ ਤਾਂ ਨਹੀਂ ਬੰਨੇ ਖੜਦੇ ਹੋ ਆਂਦਾ ਨਾ ਕੱਢਦੇ।
ਕੱਢਦੇ
ਜਾਂ ਟਾਈਮ ਦਾ ਹੈ ਬਾਈ।
ਜਾਂ ਟਾਈਮ ਜਾਂ ਸਾਰਾ ਪਿੰਡ ਗੁੱਪ ਬੰਨਦਾ ਤਾ।
ਅੱਛਾ, ਜਾਂ ਫਿਰ ਜਗ੍ਹਾ ਘੱਟ ਹੋਣੀ ਹੈ ਲੋਕਾਂ ਕੋਲ।
ਹਾਂ, ਜਦ ਕੁੱਪੇ ਕੁੱਪ ਤੇ
ਹਾਂ, ਹੁਣ ਸ਼ੈੱਡ ਪਾ ਲਏ ਸਭ ਨੇ,
ਹੁਣ ਜੱਟ ਪਾ ਦੇ, ਉਹ ਮਹਿੰਗੇ ਪੈਣ ਲੱਗ ਗਏ ਯਾਰ।
ਹਾਂ, ਹੁਣ ਸ਼ੈੱਡ ਪਾ ਲਏ।
ਸ਼ੈੱਡ ਵੀ ਪਾ ਲਏ, ਡੰਗਰ ਵੀ ਵੇਚਤੇ।
ਕੁੱਕ ਨਹੀਂ, ਕੁੱਕ ਮਹਿੰਗੇ ਪੈਂਦੇ ਆ,
ਡੰਗਰ ਵੇਚਦੇ, ਡੰਗਰ ਬਹੁਤ ਘੱਟ ਹੈ।
ਗੁੱਪ ਦਾ ਬਹੁਤ ਮਹਿੰਗਾ
ਕੁੱਕ ਮਹਿੰਗਾ
ਕੁੱਪ ਮਹਿੰਗਾ ਪੈਂਦਾ
ਪੈਂਦਾ।
ਇੱਕ ਉਹ ਪ੍ਰਧਾਨ ਖਰਾਬ ਹੋ ਜਾਂਦੇ ਦਾਣੇ।
ਹੂੰ।
ਬਾਕੀ ਭਾਈ ਬੰਦੇ ਲੱਗੇ ਵੇ ਮਿਹਨਤੀ ਬਹੁਤ ਆ, ਇਹ ਤੜਕੇ ਤੇ ਲੱਗ ਜਾਂਦੇ ਆ। ਇਹਨਾਂ ਦੀ ਵੀ ਧੰਨ ਦੀ ਕਮਾਈ ਆ ਬਾਈ।
ਹੈ।
ਹਾਂ ਹਾਂ, ਹੋਰ ਕਿਆ,
ਮੈਂ ਕਿਹਾ ਤੜਕੇ ਤੇ ਲੱਗ ਜਾਂਦੇ, ਧੰਨ ਦੀ ਕਮਾਈ ਇਹਨਾਂ ਦੀ ਵੀ।
ਦੇਖ ਲੈ ਇਹਨੂੰ, ਨਾ ਦੁੱਧ ਨਾ ਘੀ ਨਾ ਕੁਛ, ਨਾ ਲੱਸੀ ਨਾ ਪਾਣੀ।
ਘਰ ਪੈਣਾ ਇਹਨਾਂ ਨੇ ਜਾ ਕੇ
ਉਹ ਦਸ ਗਿਆਰਾਂ ਵਜੇ ਇਹਨਾਂ ਨੇ ਰੁੱਖੀ ਸੁੱਕੀ ਜਿਹੀ ਮਿਲ ਗਈ ਖਾ ਕੇ ਸੌ ਜਾਣਾ।
ਪੂਰੀ ਪੈ ਕੇ ਇਹਨਾਂ ਨੇ, ਮੱਛਰ ਵੀ ਨਹੀਂ ਲੜਦਾ, ਪਤਾ ਹੀ ਲੱਗਦਾ ਵੀ ਕਿੱਥੇ ਪਏ ਆ
ਹਾਂ, ਇਹਨੂੰ ਪਤਾ ਹੀ ਲੱਗਦਾ।
ਹੋਰ ਕਿਆ।
ਬਾਈ। ਇਹ ਬਾਰਾਂ ਘੰਟੇ ਦੇ ਵੀ ਉੱਪਰ ਹੋ ਗਿਆ ਇਹਨਾਂ ਟਾਈਮ।
ਇਹ ਕਹਿੰਦੇ ਜਿਹੜੀਆਂ ਇੱਧਰ ਮੱਛਰਦਾਨੀਆਂ
ਬਹੁਤ।
ਹਾਂ ਹਾਂ,
ਉਹ ਵਧੀਆ ਨਹੀਂ ਹੈਗੀਆਂ, ਕਹਿੰਦੇ ਸਾਡੇ ਉੱਧਰ ਤੇ ਮਿਲਦੀ ਆ ਦੋ ਸੌ ਰੁਪਏ ਦੇ ਮੱਛਰਦਾਨੀ ਮਿਲਦੀ, ਤਿੰਨ ਚਾਰ ਬੰਦੇ ਵੜ ਕੇ ਪੈ ਜਾਂਦੇ ਆ।
ਉਹਦੇ ਛੋਟੀਆਂ ਆ।
ਉਰੇ ਛੋਟੀਆਂ, ਉਹਨਾਂ ਹੀ ਮੱਛਰ ਵੜ ਜਾਂਦਾ।
ਰੋਟੀ ਦੀ ਵੀ ਸੁਣ ਲੈ, ਕਹਿੰਦਾ ਦਾਣੇ ਨਹੀਂ ਪੂਰੇ ਆਉਣੇ ਟਰਾਲੀ 'ਚ।
ਡਾਂਟ ਸੱਚੀ ਗੱਲ ਆ ਲਾਡੀ, ਇੱਕ ਘਰਾਂ ਹੋਰ ਖੜਾ, ਆਪਾਂ ਹੋਰ ਲਿਆਉਂਗੇ, ਦੋ
ਆਉਣੇ ਨਹੀਂ ਕੋਈ ਲੱਗਦਾ।
ਆਪਾਂ ਟਰਾਲੇ ਹੈਗੇ ਆ,
ਟਰਾਲੇ ਖੜੇ, ਟਰਾਲੇ ਹੈਗੇ ਆ। ਪ੍ਰਧਾਨ ਵੀ ਖੜਾ ਉਹ ਆਪਾਂ ਨੇ ਮਸ਼ੀਨਾਂ ਬਣਾਈ ਸੀ, ਉਹ ਅੱਧਾ ਭਰਿਆ ਹੋਇਆ, ਖਾਲੀ ਖੜਾ ਅੱਧਾ।
ਤੇਰੇ ਵਚਨ ਪੂਰੇ ਹੋਣੇ ਚਾਹੀਦੇ ਆ, ਰੋਟੀ ਦੇ ਵਚਨ ਪੂਰੇ ਹੋਣੇ ਚਾਹੀਦੇ।
ਆਪਾਂ ਨੇ ਜਦੇ ਆਪਾਂ ਨੇ ਜਦੇ ਪਾ ਲਏ, ਆਪਾਂ ਨੇ
ਪ੍ਰਧਾਨ ਹੱਲ ਕਰ ਦੂਗੇ ਅਸੀਂ ਕੋਈ।
ਹਲੇ ਅੱਧਾ ਕੀ ਅੱਧਾ ਕਿੱਲਾ ਪਿਆ।
ਜਦੇ ਪਾ ਲਏ।
ਅੱਧਾ ਪਿਆ ਭਾਈ। ਬਾਕੀ ਭਾਈ ਆ ਬੂਟੇ ਬਾਟੇ ਜੇ ਵੀ ਵਿਚਾਰੇ ਦੇ ਚੱਲ ਪਏ। ਪੂਰੀ ਤੈਂ ਨਹੀਂ ਉਹ ਬੰਨੇ ਲਫਾਫੇ ਜੇ ਪ੍ਰਯੋਗ ਨਹੀਂ ਕਰਨਾ, ਮੰਨੂਗਾ?
ਹੈਂ ਬੰਨੂਗਾ ਹੁਣ, ਬੰਨੂਗਾ। ਹਾਂ, ਹੁਣ ਬੈੜਾਂ ਨੇ ਛੱਡਣੇ ਨਹੀਂ ਹੈਗੇ ਨੇ।
ਬੰਨ ਲੈ ਬੰਨ ਲੈ, ਫਾਇਦਾ ਹੀ ਉਹਦਾ। ਹਾਂ ਹਾਂ ਭਾਈ, ਪੂਰੀ ਨੂੰ ਸਖਤ ਡਿਊਟੀ ਇਹਦੀ ਟਰਾਲੀ ਪਰੇ ਰੱਖਣੀ ਪੈਣੀ, ਦਾਣੇ ਡੋਲਣੇ ਦਾ ਰਿਸਕ ਹੈ, ਨਾਲੇ ਦਿਖੀ ਜਾਂਦਾ।
ਹਾਂ,
ਬਾਂਟੀ ਪ੍ਰਧਾਨ, ਬਾਂਟੀ ਵਿਆਹ ਨੂੰ ਭੇਜਤਾ ਅੱਜ,
ਵਿਆਹ ਪਤਾ ਨਹੀਂ ਕਿਹਦਾ ਕਿਹਦਾ ਨਹੀਂ, ਸਾਲਾ ਸਾਨੂੰ ਤਾਂ ਪਤਾ।
ਘੁੰਮਣ ਗਿਆ ਬਾਂਟੀ ਅੱਜ, ਛੁੱਟੀ ਪਰ ਹੈ। ਭਰੀਆਂ ਸਾਫ ਦੀਆਂ ਬੰਨੀਆਂ ਵੀ ਐ।
ਭਰੀਆਂ ਵੀ ਹਿਸਾਬ ਦੀਆਂ, ਭਰੀਆਂ ਹਿਸਾਬ ਦੀਆਂ ਬੰਨੇ।
ਹਾਂ ਹਾਂ, ਸਾਫ ਦੀਆਂ ਹੀ ਐ। ਉਹ ਬਾਈ ਜਿਹੜੀ ਜਾਰਾ ਬੜੀ ਭਰੀ ਹੁੰਦੀ ਨਾ, ਗੇਰ ਦੀ ਸਾਰੇ ਖੁੱਲ ਜਾਂਦੀ ਐ,
ਇੱਕ ਅਸੀਂ ਬੁੱਢੇ ਭੋਰੇ ਤੇ ਲਿਆਂਦੇ ਤੋਂ ਸਾਲੇ ਰੜੀਆਂ ਭਰੀਆਂ ਬੰਦ।
ਉਹ ਫੇਰ ਰੁੱਗ ਲੋੜ ਨਹੀਂ ਲੱਗਦਾ ਪੂਰੀ ਉਹਨਾਂ ਦਾ।
ਚੁੱਪ ਉਹੀ ਆ ਜਿਹੜੇ ਪਹਿਲਾਂ ਦੇ।
ਪ੍ਰਧਾਨ ਪਤਾ ਉਹੀ ਤਾਂ ਨਹੀਂ ਡਾਕਟਰ ਬਾਤ ਕਰਨੀ ਮਹਿੰਗਾ ਲੈਣਾ ਬਈ ਇਹਨੂੰ ਪਰ
ਨਾ
ਕਿਆ ਕਹਿੰਦਾ?
ਮੈਂ ਕਿਹਾ ਰਾਤੇ ਰਾਤ ਭੰਡਾਰੇ ਨਹੀਂ ਠੇਕਾ ਦੇ ਦੇਣਾ ਤੇਰਾ, ਦੇਖ ਲੈ ਜੇ ਬਣਾਉਣੀ ਹੈ ਰੋਟੀ।
ਹਾਂ, ਵਿੱਕੀ ਵਾਲੇ ਭਈਏ ਗਿਆਰਾਂ ਵਜੇ ਵੱਢ ਕੇ ਗਏ ਉਦੋਂ ਦੇ ਲਾ।
ਕਣਕ ਕਣਕ ਖਾ ਕੇ ਦੇ ਤਾਂ ਪੱਕੀ ਹੈ।
ਹਾਂ, ਵਿੱਕੀ ਵਾਲੇ ਭਈਏ ਨਹੀਂ ਤੇ ਜਿਹੜੇ
ਕਣਕ ਤਾਂ ਪੱਕੀ ਆ ਪੂਰੀ ਨਾਲ।
ਹਾਂ
ਉਹਦੇ ਹੱਥ ਵੀਰਾਂ ਦੇ ਗਿਆਰਾਂ ਵਜੇ ਵੱਢ ਕੇ ਗਏ ਦੇ ਲਾ।
ਦੇ ਲਾ, ਉਹ ਹਿੰਮਤ ਹੀ ਉਹ ਵੀ।
ਹਾਂ, ਰਾਤ ਨੂੰ ਜਾਂਦੇ ਨੇ ਡੋਲੀਆਂ ਚੱਕੀ।
ਹਾਂ
ਬੀਜ ਵੀ ਮੋਟਾ, ਬੀਜ ਵੀ ਮੋਟਾ ਏ।
ਮੈਂ ਕਿਹਾ ਸਾਲਾ ਤੁਸੀਂ ਕਿੱਥੇ ਨੂੰ ਚੱਲੇ?
ਹਾਂ ਹਾਂ
ਕਹਿੰਦਾ ਸਰਦਾਰ ਜੀ ਕਣਕ ਵੱਢ ਕੇ ਆਏ।
ਬੀਜ ਵੀ ਮੋਟਾ ਪੂਰੀ ਨਾਲ
ਮੋਟਾ
ਖਾ ਕੇ ਤਾਂ ਦੇਖਦਾ, ਚੱਕੀ ਪੀ ਕੇ ਦੇਖਦਾ
ਕੈੜੀ ਆ।
ਦੇਖਦਾ ਰੋਟੀ ਪੱਕ ਸੁੱਕੂਗੀ ਤਾਂ ਨਹੀਂ,
ਵਧੀਆ ਬਣੂ ਰੋਟੀ ਪੂਰੀ ਐਨ।
ਵਧੀਆ ਬਣੂਗੀ ਕਹਿੰਦਾ।
ਵਧੀਆ ਬਣ। ਮੈਂ ਕਹਿੰਦਾ ਇੱਕ ਮੱਛਰ ਵੀ ਖਾ ਕੇ ਨਾਲੇ
ਐਨ ਆ ਮੱਛਰ ਮੱਛਰ ਵਾਲਾ ਬਹੁਤ ਆ।
ਮੱਛਰ ਬਹੁਤ ਆ ਬਾਈ।
ਵੀ ਠੀਕ ਆ।
ਬਾਕੀ ਭਾਈ ਅੱਧਾ ਘੰਟਾ ਲੱਗਣਾ ਸਾਨੂੰ, ਮਿਲਦੇ ਆ ਫੇਰ ਹੁਣ ਘੰਟਾ।
ਪੂਰਾ ਘੰਟਾ।
ਲੋ ਜੀ ਬਾਈ, ਆਹ ਸਾਈਡ ਨੂੰ ਪ੍ਰਧਾਨ ਦੇ ਖੇਤਾਂ ਦੇ ਬੈਕ ਸਾਈਡ ਆਈਟੀਆਈ ਪੈ ਜਾਂਦੀ ਆ, ਪੂਰਾ ਚੱਲਣਾ ਬਾਈ।
ਪੂਰਾ ਪੂਰਾ।
ਪ੍ਰਧਾਨ ਨੇ ਇੱਕ ਆ ਦੇਖਿਆ ਮੌਸਮ ਠੰਡਾ ਨਹੀਂ ਹੋ ਗਿਆ ਕਿਲਾ ਤੋਂ
ਹਾਂ, ਹੋਸ਼ ਪੈਣ ਲੱਗ ਗਈ।
ਬਾਈ। ਅਸੀਂ ਮੋਟਰਸਾਈਕਲ ਪਾਏ, ਸਾਨੂੰ ਪੂਰੀ ਠੰਡ ਲੱਗੀ ਵੀ ਜਿੱਦਾਂ ਵੀ ਕਿਤੇ ਮੀਂਹ ਪੈ ਗਿਆ ਹੁੰਦਾ, ਏਦਾਂ ਠੰਡ ਹੋਈ ਵੀ ਆ।
ਹੂੰ
ਅੱਜ ਠੰਡ ਲੱਗੀ ਆ, ਅੱਗੇ ਨੀ ਕਦੇ ਲੱਗੀ,
ਲੱਗੀ ਆ ਨਾ।
ਹੂੰ
ਇਹ ਕੱਲ ਕੁੱਲ ਲੱਗੀ।
ਰੋਡੀ ਨੇ ਵੀ ਕਿਹਾ ਤਾਂ, ਕਹਿੰਦਾ ਹੈ ਅੱਜ।
ਅੱਜ ਹੈ ਕੁਝ ਬਾਈ, ਮੀਂਹ ਮੂੰਹ ਕਿਤੇ ਪੈ ਲਿਆ ਅੱਜ।
ਹੁਣ ਤੈਨੂੰ ਰਜਾਈ ਲਿਆ ਕੇ ਦਵਾਂ ਵੇਲਾ।
ਹਾਂ,
ਨਾ ਬਾਈ, ਆਇਓ ਠੀਕ ਆ।
ਹਾਂ
ਤੂੰ ਧੂਣੀ ਲਾਊਗਾ ਇਹ।
ਧੂਣੇ ਵਾਲਾ।
ਨਹੀਂ ਇੱਕ ਹੈ ਪ੍ਰਧਾਨ, ਮੇਰੇ ਘਰ ਗਿਆ ਮੈਂ ਪਹਿਲਾਂ ਬੈਠਾ ਤਾਂ, ਮੈਂ ਕੂਲਰ ਲਈ ਬੈਠਾ ਤਾਂ, ਮੇਰੇ ਆਉਂਦੇ ਨੂੰ ਕੂਲਰ ਬੰਦ ਕਰਿਆ ਪਿਆ ਇਹਨੇ।
ਹੂੰ ਹੂੰ ਆਹੋ।
ਮੱਛਰ ਲੜ ਜੂਗਾ ਕਹਿੰਦਾ, ਠੰਡ ਲੱਗਦੀ ਹੈ।
ਠੰਡ ਲੱਗੀ ਯਾਰ, ਠੰਡ ਲੱਗਦੀ
ਹੂੰ
ਮੰਨ ਗਏ ਭਾਈ ਤੈਨੂੰ,
ਮੰਨ ਗਏ।
ਮੀਂਹ ਪੈ ਲਿਆ ਕਿਤੇ ਯਾਰ।
ਠੰਡ ਤਾਂ ਲੱਗਣੀ ਹੋਆ, ਮਾਸ ਤਾਂ ਹੈ ਨਹੀਂ ਹੱਡੀ ਯਾਰ।
ਹਾਂ। ਹੂੰ ਹੂੰ,
ਮਾਸ ਕਿੱਥੇ ਗਿਆ?
ਮਾਂ
ਕੀ ਹੋ ਗਿਆ?
ਹੈਂ ਪੂਰੀ
ਮਾਂ ਕਿਆ ਕਰੀਏ, ਟਰਦਾ ਨਹੀਂ ਹੈਗਾ।
ਹਾਂ,
ਕਿਹੜਾ ਠੰਡ ਲੱਗਦੀ ਆ? ਮੈਂ ਕਿਹਾ ਹੱਡੀ ਮਾਸ ਤਾਂ ਹੈ ਨਹੀਂ। ਠੰਡ ਪੂਰੀ ਠੰਡ ਦਾ ਫਰਕ ਪੈ ਗਿਆ ਨਾ।
ਰਾਤ ਨੂੰ ਲੈ ਰਾਤ ਨੂੰ ਠੰਡ ਲੱਗਦੀ ਹੈ।
ਅੱਜ ਮੀਂਹ ਪਿਆ ਪਿਆ ਆਸੇ ਪਾਸੇ, ਮੌਸਮ ਠੰਡਾ ਏ।
ਹਾਂ, ਆਲੇ ਦੁਆਲੇ ਕਹਿੰਦੇ ਮੀਂਹ ਕਾਫੀ ਪੈ ਗਿਆ, ਮੋਰਿੰਡੇ ਹੀ ਪੈ ਲਿਆ ਹੈ।
ਮੋਰਿੰਡੇ ਇੱਧਰ ਜਲੰਧਰ ਕਈ ਪਾਸੇ ਪੈ ਲਿਆ ਆਪਣੇ ਵੀ, ਮਤਲਬ ਥੋੜੀ ਜਿਹੀ ਗਿਣੀ ਜਿਹੀਆਂ ਹੋਈਆਂ, ਥੋੜੀ ਜਿਹੀਆਂ ਪ੍ਰਧਾਨ ਜੀ ਆਪਾਂ ਉੱਪਰ ਤੇ
ਹਾਂ ਹਾਂ, ਚੱਲ
ਹਾਂ
ਨਾ ਮਾਤਰ ਜਿਹਾ।
ਬਾਬੇ ਨੇ ਬਚਾ ਲਏ ਆਪਣੇ।
ਹਾਂ ਇੱਕ ਹੈ ਭਾਈ, ਹੁਣ ਕੱਲੇ ਕੱਲੇ ਬੰਦੇ ਭਾਜੀ ਕਿਹੜਾ ਕਿਤੇ ਲੜਾਈ ਲੱਗੀ ਹੁੰਦੀ ਐ, ਮੱਛਰ ਫਿਰਦਾ ਏ। ਪੂਰੀ ਦੇਖੀ ਭਾਈ।
ਹਾਂ, ਉਹ ਪਤਾ
ਹਾਂ ਪ੍ਰਧਾਨ, ਮੈਂ ਲੜਾਈ ਵਾਲੀ ਕੰਮ।
ਆ ਇਹਨਾਂ ਨੇ ਹੁਣ ਬੰਨੀ ਆ ਉਹ ਪਰਲੀ, ਹੁਣ ਬੰਨੀ ਆ।
ਹਾਂ
ਉਹੀ ਨਰਮ ਆ।
ਹਾਂ, ਉਹ ਵੀ ਨਰਮ
ਬਾਕੀ ਆਹ ਸਾਈਡ ਤਾਂ ਰਹਿ ਗਈਆਂ ਬਾਈ ਦਸ ਕੁ ਭਰੀਆਂ।
ਆਹ ਲੈਣਾ ਸਮਝ ਲਾ, ਆਹ ਲੈਣ ਤੇ ਲੈ ਗਏ ਇਹਨਾਂ ਨੇ ਹੁਣ ਬੰਨੀ।
ਇੱਧਰ ਕਿੰਨੀਆਂ ਲੈਣਾ ਪੂਰੀ?
ਆਈ ਦੋਨੇ ਲੈਣਾ।
ਇੱਧਰ ਤਾਂ ਰਹਿ ਗਈਆਂ
ਹਾਂ ਮੱਛਰ ਰੱਖਿਆ ਪਿਆ ਉਰੇ,
ਮੱਛਰ ਬਹੁਤ
ਪੰਜ ਲਾਈਨਾਂ ਰਹਿ ਗਈਆਂ।
ਪਾਲਿਆ ਵੇ ਇਹਨਾਂ ਨੇ
ਪਾਲਿਆ ਪਿਆ ਕਣਕ ਦੇ ਵਿੱਚ ਮੱਛਰ ਪਾਲਿਆ ਪਤਾ।
ਕਾਤੇ
ਹੂੰ
ਪੂਰੀ ਮੱਛਰੇ ਬਹੁਤ ਰੱਖਿਆ ਉਹਦੀ ਤਾਂ ਉਰੇ ਯਾਰ।
ਮੱਛਰ, ਉਹ ਮੱਛਰ ਖੇਤਾਂ ਵਿੱਚ ਮੱਛਰ ਹੀ ਰੱਖਣਾ ਹੀ ਪੈਂਦਾ।
ਸਿਕਿਉਰਿਟੀ ਗਾਰਡ ਕਾਹਦੇ ਵਾਸਤੇ? ਨਹੀਂ ਤਾਂ ਕਣਕ ਆਸੇ ਪਾਸੇ ਲੈਣੀ ਦੀ ਢੋ ਢੋਏ।
ਆਪਣੇ ਸਾਲਾ ਕੋਈ ਬੂਟਿਆਂ ਕਰਕੇ ਵੀ ਜ਼ਿਆਦਾ,
ਬੂਟੇ ਰੱਖੀ ਹੈ ਪੂਰੀ ਯਾਰ।
ਹਾਂ
ਬੂਟਿਆਂ ਕਰਕੇ ਜ਼ਿਆਦਾ।
ਭਾਈ ਆ ਏਰੀਏ 'ਚ ਬੂਟਾ ਹੀ ਬੂਟਾ, ਉਰੇ ਮੱਛਰ ਤਾਂ ਮਿਲਣਾ ਹੀ ਆ।
ਹਵਾ ਦੇ ਲੱਗਣੀ ਨਾ, ਏਸੀ ਨਾਲੋਂ ਵੱਧ ਠੰਡੀ ਆ ਉਰੇ।
ਇਹੀ ਨਾ ਹਵਾ ਲੋਟ ਆ ਬਾ, ਜੇ ਮੱਛਰ ਨੇ ਚੰਗਾ ਖਾਣਾ ਏ।
ਹੂੰ ਮੱਛਰ ਬਹੁਤ ਆ।
ਮੱਛਰਦਾਨੀ ਲਾ ਕੇ ਪੈ ਜਾਓ।
ਮੱਛਰਦਾਨੀ ਬਾਈ ਕਿ ਇੱਕ ਹੈ ਪੂਰੀ, ਜਿਹੜਾ ਚੱਲਦਾ ਫਿਰਦਾ ਉਹਦੇ ਨਹੀਂ ਲੜਦਾ, ਤੇ ਕੰਮ ਲੇਬਰ ਲੱਗੀ ਵੀ ਆ ਉਹਦੇ ਲੜਦਾ ਏ।
ਹਾਂ, ਜਿਹੜਾ ਬਹਿ ਜਾਂਦਾ ਉਹਦੇ ਲੜਦਾ।
ਲਓ ਜੀ ਬਾਈ, ਫਿਰ ਕਹਿੰਦੇ ਦਾਣੇ ਵਧੇ ਗਏ। ਰੋਟੀ ਕਿਆ ਹੋਇਆ ਫਿਰ
ਦਾਣੇ ਵੱਧ ਗਏ, ਟਰੈਲਾ ਹੁਣ ਆਪਾਂ ਨੇ ਹੋਰ ਲੈ ਕੇ ਆਂਦਾ ਬਾਈ।
ਘਰ ਤੇ ਬਾਈ ਪੂਰੀ ਨੇ ਮਸ਼ੀਨ ਕੇ ਵਢਾਈ ਤੀ, ਫਿਰ ਉਹ ਟਰਾਲਾ ਲੈ ਕੇ ਆਏ ਐ।
ਅਸੀਂ ਟਿਕਾਣੇ ਲਿਆ ਕੇ ਖੜਾਤਾ, ਬਾਕੀ ਪੂਰੀ ਨੂੰ ਕਹਿਤਾ ਵੀ ਆਪੇ ਲਾ ਲਾ, ਸਾਤੇ ਬੂਟੇ ਟੁੱਟ ਜਾਣੇ।
ਹਾਂ, ਸਾਡੇ ਬਾਈ ਬੂਟੇ ਬਾਟੇ ਟੁੱਟ ਜੂਗੇ।
ਤੈਨੂੰ ਤੈਨੂੰ ਤੇਰੇ ਖੇਤ ਦਾ ਭੇਤ ਹੈ।
ਹਾਂ ਹਾਂ, ਹੈ ਜੀ ਕੱਚੇ ਡਰਾਈਵਰ ਆ ਬਾਈ ਸਾਡੇ।
ਕੱਚੇ ਡਰਾਈਵਰ ਆਇਆ ਰੋਟੀ।
ਬੂਟੇ ਬਾਟੇ ਛਿੱਲ ਹੋ ਜੂ ਸਾਰੇ।
ਚਲ ਆਏ ਦੇਖੀਏ। ਟਰੈਕਟਰ ਅਸੀਂ ਲਾਤਾ ਬਈ ਸੜਕ ਪਰ, ਕਿਉਂਕਿ ਰਾਤ ਨੂੰ ਹੁਣ ਤੁਹਾਨੂੰ ਪਤਾ ਕਿੰਨੇ ਆਉਣਾ। ਰੋਟੀ ਕਹਿੰਦਾ ਕੱਪੜੇ ਗਿੱਲੇ ਹੋ ਗਏ, ਕਿਆ ਹੋ ਗਿਆ?
ਲੋੜ ਜੀ ਦਿੱਲੀ ਹੋ ਗਈ ਬੰਦਾ ਤੇ ਯਾਰ, ਪਰ ਜਿਹੜਾ ਕੇਲਾ ਖਾਦਾ ਉਹ ਚੋਗਾ।
ਕੇਲਾ ਖਾਦਾ ਨੇ ਰਸਤੇ 'ਚ, ਕੇਲਾ ਚ ਹੋ ਗਿਆ, ਕੇਲੇ ਦਾ ਮੂਤ ਕਰਤਾ।
ਹਾਂ, ਨਾ ਕੇਲੇ ਦਾ ਬਹੁਤ ਉਹ ਫੋੜ ਕੇ ਜਾਂਦਾ, ਉਹ ਲੱਗਦਾ ਪਿਆ ਰਹਿ ਗਿਆ ਉੱਪਰ ਯਾਰ।
ਹਾਂ ਹਾਂ, ਕੇਲੇ ਦਾ ਫੁਲਕ ਜਿਹਾ ਪਿਆ ਰਹਿ ਗਿਆ, ਉਹਨੇ ਕਰਤਾ ਤੇਰਾ ਕੰਮ ਯਾਰ। ਯਾਰ ਭਾਈ ਇਹਨੇ ਉੱਚੀ ਬਹੁਤ ਵੱਡੀ ਵੀ ਰੋਟੀ ਦੇਖਤਾ ਸੀ
ਜ਼ਿਆਦਾ ਵੱਡੀ ਹੋ ਬਾਈ ਯਾਰ।
ਆ ਦੇਖੋ ਬਾਈ, ਜਿੱਕਣਾ ਖੜ ਕੇ ਹੀ ਵੱਡੀ ਹੁੰਦੀ ਆ।
ਮੈਂ ਕਿਹਾ ਪੈਣ ਆ ਗਈ ਆਪਣੇ ਨੂੰ ਹੋ ਗਏ।
ਉਹਦਾ ਖੜੀ ਹੈ ਕਮੈਨ, ਉਹ ਬਾਈ ਸਾਹਮਣੇ ਕਿਸੇ ਦੀ ਵੱਡੀ ਆ ਰੋਟੀ, ਕਹਿੰਦਾ ਉਹ ਕਮੈਨ ਆ ਗਈ, ਖੜੀ ਹੈ ਕਮੈਨ ਵੀ ਬੰਦ ਹੋ ਲਈ ਬਾਈ, ਟਾਈਮ ਜ਼ਿਆਦਾ ਹੋ ਗਿਆ ਹੁਣ, ਓਵਰ ਉਸ ਪੈ ਗਈ।
ਹੋਰ ਪੈ ਗਈ ਬਾਈ,
ਆ ਦੇਖੋ ਲਾਈਨਾਂ ਵਿੱਚ ਵਿੱਚ ਪੂਰੀ ਦੇ ਬਾਈ ਗਿੱਲਾ ਹੋਈਆਂ ਪਈਆਂ ਵੀ।
ਸਿੱਧੇ ਆਉਣੀ ਹੋ ਗਏ।
ਆ ਦੇ ਚੂਹਾ।
ਕੀ ਹੋ ਗਿਆ?
ਹਾਂ ਬਾਈ ਨਿਬੜ ਗਿਆ।
ਹਾਂਜੀ।
ਉਹ ਤੁਹਾਡੀ ਪੂਰੀਆਂ ਟੀਸੀ ਲਾਤੀ ਭਾਈ,
ਪੂਰਾ ਲਾ ਲਾ, ਪੂਰਾ ਲਾ ਲਾ।
ਪੂਰੀ ਚਲੇ ਹੀ ਜਾਣਾ ਤਾਂ ਮੇਰੇ ਹਿਸਾਬ ਨਾਲ ਕਿ ਗਿਰਨਾ ਤਾਂ
ਹੈਂ, ਉਹ ਸਾਈਡਾਂ ਪਰ ਨੂੰ ਕਹਿੰਦਾ ਦਾਣੇ ਆ ਨਾ
ਉਹ ਨਹੀਂ, ਰੋਡੀ ਪਾ ਲੈਂਦੇ ਆ, ਇਹਨੂੰ ਬਿੱਟ ਨਹੀਂ ਹੈਗਾ।
ਇਹ ਸਾਲੇ ਦਾਣੇ ਆ।
ਹਾਂ ਮਿੱਟੀ ਚਲੇ ਜਾਏ ਕਰਦੀ ਐ।
ਮਿੱਟੀ ਵੀ ਚਲੇ ਆ, ਇੱਕ ਜੀਰੀ ਆ, ਜੀਰੀ ਨਹੀਂ ਆਲੇ ਦੁਆਲੇ ਨੂੰ ਆਏ ਕਰਦੀ
ਨਹੀਂ ਉੱਧਰ
ਇਹ ਕਣਕ ਐ।
ਹੈ। ਜ਼ਮੀਨ ਉਹ ਤਾਂ ਹੀ ਰਹਿ ਗਈ
ਉਹ ਪੂਰੀ ਐਨੀ ਛੇਤੀ ਖਾ ਗਿਆ ਤੂੰ।
ਇਹ ਹੋਰ ਕੀ ਆ।
ਹਾਂ ਭਾਈ ਜਾਂਦੇ ਹੋਏ ਰੋਟੀ ਲੈ ਕੇ ਟਰੈਕਟਰ ਚਲਾ ਕੇ ਪ੍ਰਧਾਨ ਕਹਿੰਦਾ ਫੜ ਲਏ ਤੇ ਕਿਸੇ ਨੇ।
ਹੈ
ਮੈਂ ਕਿਹਾ ਹੌਲੀ ਹੌਲੀ ਗਏ ਆ ਭਾਈ, ਠੀਕ ਨੀ?
ਹੌਲੀ ਹੌਲੀ ਗਏ ਤੇ ਅਸੀਂ।
ਇਹਨੂੰ ਸਿਖਾ ਦੇ, ਸਾਲਾ ਫਾਇਦੇ 'ਚ ਰਹੂਗਾ, ਘੜੀ 'ਚ ਮੰਗਾਉਣਾ ਪੈ ਜਾਂਦਾ।
ਪ੍ਰਧਾਨ ਲੰਘਾ ਤੇਜ਼ ਨਾ ਨਾ ਇਹਨੂੰ ਸਿਖਾ ਦੇਣਾ ਯਾਰ, ਨਾਲ ਹੁੰਦਾ ਇਹਨੂੰ ਆਪਾਂ ਭੇਜ ਦਿੰਦੇ ਆ ਵੀ ਸਿੱਖ ਚਲਾ
ਹਾਂ
ਹਾਂ, ਕਿਤਾਬ ਹੈ।
ਕਿ ਨਹੀਂ, ਪੈਰੇ ਹੀ ਰਹੋਗੇ।
ਦੱਸਦਾ ਫਾਇਦੇ 'ਚ ਰਹੂਗੇ। ਮੈਂ ਕਿਹਾ ਕਿ ਨਹੀਂ ਇਹਨੂੰ ਕਦੇ ਕੰਮ ਮਿਲ ਜੇ ਡਰਾਈਵਰ ਨਾਲ
ਨਾ ਨਾ ਠੀਕ ਹੈ ਬਾਈ,
ਚਲੋ ਤੈਨੂੰ ਕਿਤੇ ਡਰਾਈਵਰ ਜਾਂ ਮਿਲ ਗਿਆ, ਆਪਣਾ ਕੰਮ ਤਾਂ ਚੱਲੂ।
ਡਰਾਈਵਰੀ ਚ ਆਏ ਆ ਰੋਟੀ, ਟਰੈਕਟਰ ਆ ਗਿਆ, ਗੱਡੀ ਆ ਗਈ, ਸਭ ਕੁਝ ਆ ਜਾਣਾ
ਬਸ ਬਸ, ਹਾਂ ਬਾਈ,
ਸਾਰਾ ਕੁਝ ਆ ਜਾਣਾ ਜਦ ਟਰੈਕਟਰ ਆ
ਟਰੈਕਟਰ।
ਜੇ ਨਹੀਂ ਇੱਧਰ ਤੋਂ ਲਿਆਉਣਾ ਪੈ ਜਾਂਦਾ ਕੁਛ, ਯਾਰ ਤੇਰਾ ਵੀਰੇ
ਗਿਆ। ਹਾਂ
ਹਾਂ
ਵਰਗਾ।
ਅਸੀਂ ਨਹੀਂ ਹੁੰਦਾ ਤੇਰੇ ਵਰਗੇ ਨੂੰ ਮੰਗਾਉਣਾ ਪੈ ਜਾਂਦਾ ਭਲਾਈ ਚ।
ਅਸੀਂ ਵੀ ਇੱਕਣੇ ਹੀ ਸਿੱਖੇ ਆ, ਸਾਨੂੰ ਕਿਹੜੇ ਬਹੁਤ ਆਉਂਦੇ ਨੇ, ਦੋ ਚਾਰ ਵਾਰ ਸਿੱਖ ਜਾਂਦਾ ਬੰਦਾ।
ਹਾਂ
ਦੇਖੇ ਤਾਂ ਇਹ
ਰੋਡੀ ਨੇ ਬਾਈ ਦੂਈ ਵਾਰ ਚਲਾਇਆ ਟਰੈਕਟਰ,
ਦੋ ਹੀ ਵਾਰ। ਹਾਂ,
ਲੱਗ ਜਾਣਾ
ਇੱਕ ਵਾਰ ਕਰਾਲੀ ਤੇ ਛਤਰੀ ਲਵਾ ਕੇ ਲਿਆਏ ਤੇ ਜ਼ਿਆਦਾ ਅੱਜ ਵੀ ਹੌਲੀ ਹੌਲੀ ਇਹਨੂੰ ਡਰਾਈਵਰ ਬਣਾ ਲੈਣਾ, ਧਾਨਾਂ ਤੱਕ ਡਰਾਈਵਰ ਬਣਾ ਲੈਣਾ ਪੂਰੀ।
ਅੱਜ ਵੀ ਬੈਠ ਜਾਣਾ ਬਾਈ
ਬਾਲਟੀ ਰੱਖ ਲੈਂਦੀ ਵਿੱਚ,
ਉਹ ਤੁਹਾਡੀ
ਬਾਲਟੀ ਰੱਖੀ ਵੀ
ਘਰਦਿਆਂ ਨੇ ਰੱਖੀ ਨਹੀਂ ਹੈਗੀ,
ਮੈਂ ਕਹਿ ਤਾ ਮੈਂ ਟਰਾਲੀ ਵਿੱਚ ਰੱਖ ਦੇ,
ਇਹ ਰੱਖੀ ਉਹਨੇ, ਅਸੀਂ ਨੀ ਦੇਖਿਆ ਤਾਂ ਪਾ ਕੇ ਲੰਘੇ।
ਉਹ ਰੱਖਦੀ ਫਿਰ ਵਿੱਚ ਰੱਖਦੀ ਉਹਨਾਂ ਨੇ ਕੱਪ ਦਾ
ਵਿੱਚ ਭਾਈ।
ਦੇਖ ਕੇ ਆਏ ਰੋਟੀ ਕਿਤੇ ਉਹੀ ਕੰਮ ਨਾ ਹੋ ਜਾਵੇ। ਮੋਟਰਸਾਈਕਲ ਵੀ ਮੋਟਰਸਾਈਕਲ ਵੀ ਘਰ ਛੱਡੇ ਬਾ ਫੇਰ ਠੀਕ ਹੈ।
ਉਹਦੇ ਬਈ ਹੈਗੀ ਆ, ਹੈਗੀ ਆ ਉੱਥੇ ਬਈ।
ਓ ਪਾਰਟੀ ਹੋ ਗਈ ਓਏ, ਬੰਦਿਆਂ ਨੇ ਸਾਰਾ ਕੱਢਤਾ ਸਾਡੇ ਆਉਂਦੇ ਨੂੰ। ਨਾ ਨਾ ਹੈਗਾ ਇਹ
ਮੇਰੇ ਬਾਰੇ ਦਾ ਕੰਮ ਗਿਰਦੇ ਨੂੰ।
ਹਾਂ, ਜੇ ਦੋ ਕਲੈਨਾਂ ਹੋਰ ਹੁੰਦੀਆਂ ਫੇਰ ਕੰਮ ਖਰਾਬ ਤਾਂ।
ਇਹ ਤੇਰਾਂ ਛੇ ਆ ਨਾ, ਜੇ ਚੌਦਾਂ ਸੱਤ ਹੁੰਦਾ ਫੇਰ ਨਹੀਂ ਲੱਗਦਾ।
ਇਹ ਤਾਂ ਤੇਰਾਂ ਛੇ ਹੈ ਟਰਾਲਾ ਛੋਟਾ ਬਾਈ, ਤੇਰਾਂ ਛੇ ਪੂਰੀ ਕਹਿੰਦਾ ਚੌਦਾਂ ਸੱਤ ਹੁੰਦਾ ਵੀ ਬੜਾ ਹੋ ਜਾਂਦਾ ਹੈ।
ਇਹ ਉਹਨੇ ਥ੍ਰੈਸ਼ਰ ਖੋਲ ਕੇ ਟਰੈਲਾ ਪਾ ਲੈ ਜੂਗਾ।
ਨਹੀਂ ਨਹੀਂ, ਆਪਾਂ ਨੇ ਦੂਆ ਕਿਹੜਾ ਲਾ ਲੈਣਾ।
ਹਾਂ ਹਾਂ ਅੱਧਾ ਪਾਉਂਦੇ
ਹਾਂ,
ਆਹ ਕਣਕ ਚ ਭੋਰਾ ਮਿੱਟੀ ਨਹੀਂ ਹੁੰਦੀ ਇਹਦੇ ਚ।
ਐ ਚ ਹੈਗੀ ਹੈ ਪੂਰੀ ਪਰਲੀ ਚ ਜਾੜ ਆ ਗਈ, ਗਿੱਲਾ ਤਾਂ ਚੱਲ ਕੰਮ ਨਿਬੜਿਆ, ਗਿੱਲਾ ਸੁੱਕਾ।
ਇਹਦੇ ਚ ਫਿਰ ਜੜ ਆ ਗਈ ਨਾਲ ਨੀਲਾ ਦਾ। ਇੱਕ ਇੱਥੇ ਮੀਂਹ ਵੀ ਥੋੜਾ ਜ਼ਿਆਦਾ ਪੈ ਲਿਆ।
ਉਹ ਗਿੱਲਾ ਸੁੱਕਾ ਕੰਮ ਨਿਬੜਿਆ।
ਕੰਮ ਨਿਬੜਿਆ।
ਹਾਂ, ਕਿਹੜਾ ਰੋਜ਼ ਘੁੰਮੀ ਜਾਊਂਗਾ।
ਚੱਲ ਇਹਨਾਂ ਦਾ ਵਿਚਾਰਿਆਂ ਦਾ ਬਹੁਤ ਧੰਨਵਾਦ ਆ। ਜੇ ਤੁਹਾਨੂੰ ਨਾ ਟਰੈਕਟਰ ਦਵਾਉਂਦੇ ਅੱਜ ਮੈਂ ਫਸ ਗਿਆ ਦਾ।
ਕਿਹਦਾ ਕਾਹਦੇ?
ਹੋਰ ਕਿਆ, ਅੱਜ ਪਹਿਲਾਂ ਦੂਆ ਟਰਾਲਾ ਲੈ ਕੇ ਆਉਣਾ ਤਾਂ ਫਿਰ ਉਹ ਲੈ ਆਉਣਾ ਤਾਂ ਫਿਰ ਆਹ ਲੈ ਆਉਣਾ ਤਾਂ ਹੁਣ ਟਰਾਲੇ ਲੈ ਲੈ ਇੱਕ ਹੋਰ ਮੰਗਾਉਣਾ ਪੈ ਗਿਆ।
ਚੱਲ ਕੋਈ ਨਹੀਂ, ਕੰਮ ਸਰ ਗਿਆ। ਪੂਰੀ ਪਤਾ ਕਿਆ ਗੱਲ ਹੈ, ਜਿੰਨੇ ਚੀਜ਼ਾਂ ਹੋਣਗੀਆਂ ਆਪਾਂ ਨੂੰ ਫਾਇਦਾ ਏ।
ਹਾਂ
ਕਿਆ ਯਾਰ ਦੋ ਦਿਨ ਬੰਦੇ ਨੂੰ ਲੋੜ ਪੈਂਦੀ ਹੈ, ਸਾਰੇ ਪਿੰਡ ਕੋਲ ਟਰੈਕਟਰ ਹੈ ਕਿ ਨਹੀਂ?
ਆਪਾਂ ਨੂੰ ਫਾਇਦਾ। ਹਾਂ ਹਾਂ
ਕੰਮ ਸਰ ਗਿਆ ਬਸ ਵਧੀਆ। ਪੂਰੀ ਬਾਈ ਹੁਣ ਆਪਣੇ ਰੱਸੀਆਂ ਰੁੱਸੀਆਂ ਕਰ ਲੈ ਇਕੱਠੀਆਂ, ਚੱਲੀਏ ਫਿਰ।
ਇਹ ਤਾਂ ਆਪ ਆਪਣਾ ਪੱਲੀ
ਹਾਂ, ਪੱਲੀ ਲਿਆ ਅਸੀਂ ਤੇਰੇ ਗੇਰ ਬਣਾ ਲੈਂਦੇ ਆ, ਹੁਣ ਆਪਾਂ ਨੇ ਛੱਡਣਾ ਕੁਛ ਨਹੀਂ, ਸਭ ਕੁਝ ਲੈ ਜਾਣਾ। ਰੱਸੀ ਪੂਰੀ ਪੱਲੀ ਹੈਗੀ ਆ,
ਹਾਂ ਹਾਂ ਪੱਲੀਆਂ ਉਹਦੇ ਹੈਗੀਆਂ।
ਪੱਲੀ 'ਚ ਪਾ ਲੈਣੀ ਆਪਾਂ ਨੇ। ਲੈ ਭਾਈ ਬੰਦਿਆਂ ਨੇ ਕਰ ਲਿਆ ਇਕੱਠਾ ਇੱਧਰ ਮਾਲ।
ਉਹਦੀਆਂ ਬੈਟਰੀ ਫੜੀ ਓਏ, ਆ ਬੈਟਰੀ ਫੜੀ।
ਐਂ ਤਾਂ ਜੇ ਪੂਰੀ ਕੋਈ ਰਹਿ ਗਈ ਸਾਜਰੇ ਗੇੜਾ ਮਾਰ ਜਿਓ।
ਨਾ ਤਾਏ ਨੇ ਆਇਆ ਨਾ ਪੰਜ ਵਜੇ ਸਾਜਰੇ ਲਵਾਰ ਤੇ
ਬਸ ਠੀਕ ਹੈ, ਨਾ ਨਾ ਠੀਕ ਆ ਠੀਕ ਆ। ਲਓ ਜੀ ਇੱਧਰ ਵੀ ਖਿੱਚਦਾ ਕੰਮ
ਸਾਰੇ ਇੱਕ ਕਾਰ ਕਰਕੇ ਨਾ
ਪੂਰੀ ਬਾਈ। ਜੇ ਪੰਜਾਬੀ ਬੰਦੇ ਹੁੰਦੇ ਦਬ ਜਾਣਾ ਤਾਂ ਇਹਨਾਂ ਨੇ ਤੇਰਾ ਕੰਮ ਖਿੱਚਤਾ।
ਪੰਜਾਬੀ ਨਹੀਂ ਯਾਰ ਆਪਾਂ ਪੰਜਾਬੀ।
ਹਾਂ, ਇਹਨਾਂ ਨੇ ਤੇਰਾ ਕੰਮ ਖਿੱਚਤਾ, ਤੀਲਾ ਵੱਢ ਕੇ ਕੱਢਿਆ ਏ, ਕਹਿਣਾ ਸੌਖਾ ਏ, ਵੱਢਿਆ ਨਹੀਂ ਬੰਨ ਕੇ ਕੱਢਿਆ ਏ।
ਹਾਂ ਆਹ ਪੀਲਾ ਵੱਢ ਕੇ ਤੇ ਹਾਂ ਨਾਲ ਦੀ ਨਾਲ ਵੱਢਦੇ
ਨਹੀਂ ਅਗਲਾ ਬੰਨਣ ਨੂੰ ਬਹੁਤ ਜ਼ੋਰ ਲੱਗਦਾ ਏ, ਪਿੰਡ ਵੀ ਕੱਢ ਕੇ ਆਇਆ, ਸਵੇਰੇ ਵੀ ਵੱਢੀ ਹੋਣੀ ਦਿਨ ਚ।
ਮੇਰੇ ਵੜਦੇ ਤੇ ਉੱਥੇ।
ਹਾਂ ਵੀ ਹਿੰਮਤ ਬਹੁਤ ਹੈ ਇਹਨਾਂ 'ਚ, ਮੰਨ ਕੇ ਇਹਨਾਂ ਨੂੰ।
ਹੁਣ ਜਿਹੜੇ ਪੰਜਾਬੀ ਆਪਣੇ ਬਾਹਰ ਜਾ ਕੇ ਚੱਲ ਆਹ ਕੰਮ ਨਹੀਂ ਉਹ ਦੂਆ ਕੰਮ ਤਾਂ ਕਰਦੇ ਹੋ
ਉਹ ਵੀ ਦਸ ਦਸ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਆ, ਕੰਮ ਤਾਂ ਕੰਮੇ ਆ।
ਕਰਦੇ ਉਹ ਵੀ। ਪਰ ਆਪਣੇ ਆਏ ਉਹਨਾਂ ਦਾ ਵਿਚਾਰਾ ਆਪਣੇ ਪੰਜਾਬ ਚ ਉਹਨਾਂ ਦਾ ਬਹੁਤ ਜ਼ੋਰ
ਬਹੁਤ ਜ਼ੋਰ ਮਾਰਿਆ ਯਾਰ, ਨਾ ਹਟ ਗਿਆ ਵਾਲਾ ਕੰਮ ਕਰਦਾ ਇਹ ਤਾਂ।
बिना चोर का सरदार जी नहीं होता है।
ਹਾਂ ਜ਼ੋਰ ਕੇ ਲਿਆ, ਚੱਲ ਕੱਲ ਨੂੰ ਨਵਾਂ ਕੰਮ ਮਿਲ ਜੂਗਾ ਜੇ ਅੱਜ ਜ਼ੋਰ ਮਾਰਿਆ। ਆ ਚੋਬਰ ਦੇਖੋ ਜੀ, ਦਸ ਵਜੇ ਜਾਂਦਾ, ਪੰਜ ਵਜੇ ਆਇਆ। ਕਿੰਨੇ ਵਜੇ ਗਿਆ ਦਾ?
ਦਸ ਵਜੇ ਪੰਜ ਵਜੇ ਦਾ।
ਕਿੰਨੇ ਵਜੇ ਆ ਗਿਆ? ਪੰਜ ਵਜੇ ਆ ਗਿਆ, ਪੰਜ ਸੌ ਬਣਾ ਲਿਆ ਆ ਪੂਰੀ ਨੇ ਬਾਈ, ਲੈ ਲਿਆ ਰੱਬ ਦਾ ਨਾਂ। ਪੂਰੀ ਟਰੈਕਟਰ ਦੇਗਾ ਸਾਥ ਪੂਰਾ ਹੈ,
ਹੋਰ ਕਿਆ ਬਾਈ, ਬਾਬੇ ਨੇ ਕਿਰਪਾ ਕਰ।
ਬਾਬੇ ਨੇ ਕਿਰਪਾ ਕਰਤੀ ਅੱਜ।
ਟਰੈਕਟਰ ਵੀ ਬਹੁਤ ਸਾਊ ਹੈ,
ਹਾਂ ਹਾਂ, ਧੋਖਾ ਨਹੀਂ ਦਿੱਤਾ ਬਾਈ ਇਹਨੇ।
ਉਹ ਕੰਮ ਦਿੱਤਾ ਹੈਗਾ ਇਹਨੇ।
ਇਹ ਤਾਂ ਬੰਟੀ ਕਹੀ ਜਾਂਦਾ ਵੇਚਣਾ ਭੂਰੀ ਦਾ ਤਾਂ ਲਾਡਲਾ ਇਹ।
ਹਾਂ, ਜੱਟ ਦੇ ਗਏ ਵਧੀਆ ਟਰੈਕਟਰ।
ਲੈ ਕਹਿਣਾ ਸੌਖਾ, ਰਾਤ ਨੂੰ ਵੀ ਲਾਣ ਕੱਢਤਾ ਦੇਖ ਲਓ ਬਾਈ। ਬਾਕੀ ਝਾੜ ਠੀਕ ਆ ਬਾਈ ਪੂਰੀ ਦਾ ਹੈ ਆਪਣੇ ਨਾਲ ਦਾ ਹੀ ਇਹ ਮਹਿੰਦਰਾ।
ਇੰਜਣ ਵੀ ਦੇਖ ਲੈ ਐਨ ਫੁੱਲ ਆ ਇੰਜਣ ਵੀ ਸਾਫ ਆ। ਹਾਂ,
ਬਾਕੀ ਬਾਕੀ ਨੇ ਬਾਈ ਲਾਈਟਾਂ ਦੂਈਆਂ ਲਵਾਈਆਂ ਪਏ ਮੂਰੇ ਨੀਲੇ ਰੰਗ ਦੀਆਂ।
ਸਰਦਾਰ ਤੋਂ ਕੇ ਚੱਲ
ਲਓ ਜੀ ਬਾਈ ਲਾ ਤੇ ਵਿੰਗੇ ਧੜਿੰਗੇ ਟਰੈਕਟਰ। ਪੂਰੀ ਬਾਲਟੀ ਲਿਆ ਇੱਕ ਹੋਰ, ਫਿਰ ਤੇਰੇ ਕੋਲ ਲਾ ਦਈਏ ਹੁਣ ਅਸੀਂ।
ਗਰਦ ਨਾ ਭਰ ਜਾਣਾ।
ਕੋਈ ਨਹੀਂ।
ਮੈਂ ਤਾਂ ਦਸ ਮਿੰਟ ਲਾਉਣੇ ਆ, ਮੈਂ ਕਿਹਾ ਟਾਈਮ ਲਾਉਣਾ ਆ।
ਹਾਂ
ਦੇਖੋ ਭਾਈ ਕਿਆ ਕਰ ਲਿਆ ਕਾਂਡ।
ਭਰ ਗਿਆ।
ਚੱਲ ਕੋਈ ਨਹੀਂ ਪੂਰੀ, ਕੁਛ ਨਾ ਕੁਛ ਕਰਨਾ ਪੈਂਦਾ ਜ਼ਿਮੀਦਾਰ ਹੈਗੇ।
ਰਾਤ ਦੇ ਰਾਤ ਦੇ ਦਸ ਵਜੇ ਹੋਏ ਆ, ਰੋਟੀ ਦੇ ਰੋਟੀ ਦਾ ਨਹਾਉਣੇ ਦਾ ਕੋਈ ਟਾਈਮ ਨਹੀਂ ਹੈ
ਦਸ ਵਜੇ ਵੇ ਆ, ਰੋਟੀ ਨਹਾਉਣ ਦਾ ਕੋਈ ਟਾਈਮ ਨਹੀਂ ਪੂਰੀ ਕਹਿੰਦਾ।
ਪੂਰੀ ਭਈਏ ਦਾ ਲੰਘ ਗਿਆ ਯਾਰ।
ਬੋਈ ਲਾਣ ਦੇ ਫਿਰ ਹੁਣ ਅਸੀਂ ਕੀ ਕਰੀਏ?
ਭਈਆਂ ਨੂੰ ਹੁਣ ਤਾਂ।
ਉਹਨਾਂ ਨੂੰ ਆਫਰ ਦੇਤੀ ਦੀ ਭਾਈ ਦਸ ਮਿੰਟ ਰੁਕ ਜਾਓ।
ਮੈਂ ਕਿਹਾ ਦਸ ਮਿੰਟ ਰੁਕ ਜਾਓ ਵੀ ਨਾਲ ਤੁਹਾਨੂੰ ਟਰਾਲੇ ਵੀ ਛੱਡੇ ਆਉਂਦਾ।
ਪੂਰੀ ਇਹ ਤੁਹਾਡੇ ਸਰੈਸਰ ਪਰੇ ਭਈਏ ਲੱਗੇ ਹੋਏ ਆ।
ਨਹੀਂ ਨਹੀਂ, ਇਹ ਤਾਂ ਕਣਕ ਵਢਾਈ ਕਢਾਈ ਆ।
ਨਹੀਂ ਨਹੀਂ, ਇਹ ਤਾਂ ਕਣਕ ਵੱਢਦੇ ਸਰੇਸਰ ਪਰ ਨਹੀਂ ਹੈਗਾ ਕੋਈ ਵੀ ਐਤਕੀ।
ਹੈ ਨਹੀਂ ਇਹਦੀ ਕੀ।
ਹਾਂ।